ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਸਾਡੀਆਂ ਮੰਗਾਂ ਪੂਰੀ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਆਊਟਸੋਰਸ ਕਾਮੇ ਮਹਿਕਮੇ ਵਿੱਚ ਮਰਜ ਕਰਕੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਆਊਟਸੋਰਸ ਕਾਮੇ ਮਹਿਕਮੇ ਵਿੱਚ ਮਰਜ ਕਰਕੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ!
ਸੀਵਰੇਜ ਬੋਰਡ ਦੇ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਹੜਤਾਲ ਕਰਕੇ ਸੰਘਰਸ਼ ਕੀਤਾ ਜਾ ਰਿਹਾ ਹੈ। ਇਸੇ ਤਹਿਤ ਧੂਰੀ ਵਿਖੇ ਸੀਵਰੇਜ ਬੋਰਡ ਦੇ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 26ਵੇਂ ਦਿਨ ਦੇ ਹੜਤਾਲ ਜਾਰੀ ਹੈ। ਇਸ ਮੌਕੇ ਤੇ ਸੀਵਰੇਜ ਬੋਰਡ ਦੇ ਕਰਮਚਾਰੀਆਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ।
ਜੀ, ਸਾਡਾ ਹੁਣ ਤਾਂ ਤਕਰੀਬਨ ਜਿਹੜਾ ਪ੍ਰੋਪਰ ਚੱਲ ਰਿਹਾ 26 ਦਿਨ ਹੋ ਗਏ, ਪਰ ਸਾਡਾ ਜਿਹੜਾ ਸੰਘਰਸ਼ ਹੈ ਇਹ 5-7 ਮਹੀਨਿਆਂ ਤੋਂ ਸਰਕਾਰ ਨਾਲ ਚੱਲ ਰਿਹਾ ਹੈ। ਤੇ ਸਾਡੀ ਮੁੱਖ ਦੋ ਹੀ ਮੰਗਾਂ ਨੇ, ਜਿਹਦੇ ਵਿੱਚ ਅਸੀਂ ਨਾ ਤਾਂ ਸਰਕਾਰ ਤੋਂ ਉਹਨਾਂ ਦਾ ਕੋਈ ਖਜ਼ਾਨਾ ਮੰਗ ਰਹੇ ਹਾਂ ਪੰਜਾਬ ਦਾ, ਨਾ ਹੀ ਅਸੀਂ ਮੁੱਖ ਮੰਤਰੀ ਸਾਹਿਬ ਤੋਂ ਉਹਨਾਂ ਦੀ ਕੋਈ ਜ਼ਮੀਨ ਜਾਇਦਾਦ ਦਾ, ਬੰਗਲੇ ਦਾ ਕੋਈ ਸਾਡਾ ਉਹਨਾਂ ਨਾਲ ਸੰਘਰਸ਼ ਚੱਲ ਰਿਹਾ ਹੈ। ਸਾਡਾ ਸੰਘਰਸ਼ ਜਿਹੜਾ ਹੈਗਾ ਆਪਦੇ ਰੁਜ਼ਗਾਰ ਨੂੰ ਲੈ ਕੇ ਹੈ ਤੇ ਉਹਦੇ ਵਿੱਚ ਸਾਡੀ ਮੁੱਖ ਦੋ ਹੀ ਮੰਗਾਂ ਨੇ ਕਿ ਸਾਨੂੰ ਮਹਿਕਮੇ ਵਿੱਚ ਮਰਜ ਕਰਕੇ ਸਾਨੂੰ ਪੱਕਾ ਕੀਤਾ ਜਾਵੇ, ਜਿਹੜਾ ਇਹ ਕੱਚਾ ਕੋਹੜ ਸਾਨੂੰ ਆਊਟਸੋਰਸ ਦਾ ਜਾਂ ਠੇਕੇਦਾਰੀ ਦਾ ਲੱਗਿਆ ਹੋਇਆ, ਇਹ ਤੋਂ ਸਾਨੂੰ ਥੋੜ੍ਹੀ ਬਹੁਤੀ ਰਾਹਤ ਮਿਲੇ। ਤੇ ਦੂਜੀ ਸਾਡੀ ਮੰਗ ਇਹ ਹੈ ਕਿ ਸਾਡੇ ਤਨਖਾਹਾਂ ਦੇ ਵਿੱਚ ਜਿਉਣ ਜੋਗਾ ਵਾਧਾ ਕੀਤਾ ਜਾਵੇ। ਘੱਟੋ ਘੱਟ ਸਾਡੀ ਤਨਖਾਹ ਜਿਹੜੀ ਅਸੀਂ ਮੰਗ ਕਰ ਰਹੇ ਹਾਂ 35 ਤੋਂ 40 ਹਜ਼ਾਰ ਰੁਪਈਆ, ਜੋ ਸਾਡਾ ਹੱਕ ਹੈ, ਕਿਉਂਕਿ ਅਸਲੀ ਬਹੁਤ ਅਸੀਂ ਪਿਛਲੇ 20 20, 25 25 ਸਾਲਾਂ ਤੋਂ ਇਹ ਸੰਤਾਪ ਹੰਢਾ ਰਹੇ ਹਾਂ। ਤੇ ਇਹ ਸੇਵਾ ਨੂੰ ਵੀ ਸਰਕਾਰ ਮੁੱਖ ਰੱਖਦੇ ਹੋਏ ਸਾਡੀ ਜਿਹੜੀ ਤਨਖਾਹ ਹੈ ਉਹ 35 ਤੋਂ 40 ਹਜ਼ਾਰ ਰੁਪਈਆ ਹੋਣੀ ਚਾਹੀਦੀ ਹੈ। ਤੇ ਤੀਜੀ ਮੰਗ ਸਾਡੀ ਇਹ ਹੈ ਕਿ ਜਿਹੜੇ ਸਾਡੇ ਸਾਥੀ ਅੱਜ ਹੱਦ ਉਮਰ ਹੋਣ ਵਾਲੇ ਹੋ ਗਏ, ਰਿਟਾਇਰੀ ਦੇ ਲਵੇ ਲੱਗ ਗਏ, ਉਹਨਾਂ ਦੀ ਉਮਰ ਦੇ ਵਿੱਚ ਵਾਧਾ ਕਰਕੇ ਉਹਨਾਂ ਦੀ ਉਮਰ 65 ਸਾਲ ਸਰਵਿਸ ਤੱਕ ਕੀਤੀ ਜਾਵੇ।
ਕੀ ਕਹਿਣਾ ਚਾਹੁੰਦੇ ਜੀ?
ਸਾਡਾ ਹੜਤਾਲ ਤਾਂ ਬਹੁਤ ਸਮੇਂ ਹੋ ਗਿਆ ਜੀ, 26 ਦਿਨ ਦੀ ਹੜਤਾਲ ਹੋ ਗਈ ਜੀ ਸਾਡੀ, ਤੇ ਸਾਡੀ ਕਿਸੇ ਪਾਸੇ ਵੀ ਕੋਈ ਸੁਣਵਾਈ ਨਹੀਂ ਹੈਗੀ ਜੀ। ਤੇ ਸਾਡੇ ਕੱਚੇ ਮੁਲਾਜ਼ਮਾਂ ਦਾ ਕੋਈ ਸਰਕਾਰ ਕਿਸੇ ਪਾਸੋਂ ਵੀ ਕੋਈ ਵੀ ਸਾਰ ਨਹੀਂ ਲੈ ਰਹੀ ਹੈ ਜੀ। ਹੁਣ ਸਾਡੇ ਲਈ ਕੋਈ ਵੀ ਉੱਪਰੋਂ ਨਾ ਥੱਲੋਂ ਜੀ ਕੋਈ ਵੀ ਸਾਡੇ ਕੋਲੇ ਮੈਸੇਜ ਨਹੀਂ ਆ ਰਿਹਾ ਜੀ। ਅਸੀਂ ਧੱਕੇਸ਼ਾਹੀ ਨਾਲ ਜ਼ਿੰਦਗੀ ਆਪਦੀ ਜੀ ਰਹੇ ਹਾਂ ਜੀ। ਨਾ ਸਾਡੀ ਕੋਈ ਤਨਖਾਹ ਦੀ ਗੌਰ ਕਰ ਰਿਹਾ ਤੇ ਨਾ ਹੀ ਸਾਡੀ ਕੋਈ ਸੁਣਵਾਈ ਕਰ ਰਿਹਾ ਜੀ। ਇਸ ਹਿਸਾਬ ਨਾਲ ਸਾਡਾ ਬਣੂਗਾ ਕੀ? ਇਹ ਸਰਕਾਰ ਸਾਨੂੰ ਕੋਈ ਜਵਾਬ ਨਹੀਂ ਦੇ ਰਹੀ ਹੈਗੀ ਜੀ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਸਾਡਾ ਇਹ ਹੈ ਜੀ, ਅਗਰ ਸਾਡੀ ਕੋਈ ਸਰਕਾਰ ਨਹੀਂ ਕੋਈ ਸੁਣਵਾਈ ਕਰ ਰਹੀ ਹੈਗੀ ਤਾਂ ਸਾਡਾ ਦਿਨ ਤੋਂ ਦਿਨ ਸੰਘਰਸ਼ ਸਾਡਾ ਵੱਧਦਾ ਹੀ ਜਾਊਗਾ ਜੀ।